ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਅਪੀਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਹਨਾਂ ਨੇ ਕਿਹੜੀ ਅਪੀਲ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ ਔਰ ਕਿਹੜੇ-ਕਿਹੜੇ ਲੋਕ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਸ ਅਪੀਲ ਦੇ ਵਿੱਚ ਕੁਝ ਖਾਸ ਗੱਲਾਂ ਨੇ ਔਰ ਜਿਹੜੇ ਬਾਦਲਾਂ ਦੇ ਵਰਕਰ ਨੇ ਉਹ ਤਾਂ ਇਸ ਖਬਰ ਨੂੰ ਜ਼ਰੂਰ ਦੇਖਣਗੇ, ਕਿਉਂਕਿ ਇਸ ਅਪੀਲ ਦੇ ਵਿੱਚ ਬਹੁਤ ਹੀ ਖਾਸ ਗੱਲਾਂ ਸੁਖਬੀਰ ਸਿੰਘ ਬਾਦਲ ਦੁਆਰਾ, ਯਾਨੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਖਾਸ ਅਪੀਲ ਹੈ, ਇਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸੜਕਾਂ ਤੇ ਆਓ, ਮਜੀਠੀਆ ਕਢਾਓ, ਔਰ ਦੂਜੇ ਪਾਸੇ ਕਿਹਾ ਕਿ ਜੇਕਰ ਐਮਐਲਏ ਕਿਸੇ ਨੇ ਬਣਨਾ ਤਾਂ ਟਿਕਟਾਂ ਵਾਧੂ ਨੇ, ਔਰ ਅੱਗੇ ਕੀ ਕਿਹਾ, ਜੋ ਕਹੋਗੇ ਮੈਂ ਕਰੂੰਗਾ, ਬਸ ਸਰਕਾਰ ਬਣਾ ਦਿਓ। ਇਹ ਸੁਖਬੀਰ ਸਿੰਘ ਬਾਦਲ ਦੁਆਰਾ ਕਿਹਾ ਗਿਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਆਖਰ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਇੱਕ ਬਹੁਤ ਵੱਡੀ ਮੁਹਿੰਮ ਸੁਖਬੀਰ ਸਿੰਘ ਬਾਦਲ ਦੁਆਰਾ ਰਚੀ ਜਾ ਰਹੀ ਹੈ। ਅੱਜ ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਹੈ ਨਾ ਜਿਹੜੇ, ਇਹਨਾਂ ਨੇ ਇਹ ਅਪੀਲ ਕਿਉਂ ਕੀਤੀ ਹੈ। ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬਹੁਤ ਹੀ ਲੰਮੇ ਸਮੇਂ ਤੋਂ ਬੰਦ, ਯਾਨੀ ਛੇ ਮਹੀਨਿਆਂ ਦੇ ਲਗਭਗ ਉਹਨਾਂ ਨੂੰ ਹੋ ਚੱਲਿਆ ਆ, ਚੌਵੀ ਤਰੀਕ ਨੂੰ ਛੇ ਮਹੀਨੇ ਹੋ ਗਏ ਸੀ, ਔਰ ਹੁਣ ਉਹਨਾਂ ਦੀ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਜੀ ਸੁਪਰੀਮ ਕੋਰਟ ਦੇ ਵਿੱਚ, ਉੱਥੋਂ ਵੀ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਪਰ ਹੁਣ ਸੁਖਬੀਰ ਸਿੰਘ ਬਾਦਲ ਦੀ ਇਹ ਜਿਹੜੀ ਅਪੀਲ ਹੈ ਆਪਣੇ ਲੋਕਾਂ ਲਈ ਤਾਂ ਖਾਸ ਹੈ, ਪਰ ਪੰਜਾਬ ਦੇ ਬਾਕੀ ਲੋਕਾਂ ਨੂੰ ਵੀ ਕੀਤੀ ਹੈ। ਤਾਂ ਹੁਣ ਇਹਦੇ ਵਿੱਚ ਕੀ ਪੰਜਾਬ ਦੇ ਲੋਕ, ਇਹ ਗੱਲ ਤਾਂ ਮੈਂ ਤੁਹਾਨੂੰ ਬਾਅਦ ਦੇ ਵਿੱਚ ਪੁੱਛੂੰਗਾ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਜਾਂ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਨਹੀਂ ਹੈਗੇ, ਉਹ ਤਾਂ ਇੱਕ ਅਲੱਗ ਵਿਸ਼ਾ ਹੈ, ਪਰ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਵੱਡੀ ਅਪੀਲ ਕਰ ਰਹੇ ਨੇ ਕਿ ਭਾਈ ਪੰਜਾਬ ਦੇ ਲੋਕ ਸੜਕਾਂ ਤੇ ਆਉਣ। ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਸਰਕਾਰ ਜੇਲੋਂ ਬਾਹਰ ਨਹੀਂ ਆਉਣ ਦਿੰਦੀ। ਇਹ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਪਤਾ ਲੱਗ ਚੁੱਕਿਆ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦਾ ਸਾਥ ਸੁਖਬੀਰ ਸਿੰਘ ਬਾਦਲ ਲੈਣਾ ਚਾਹੁੰਦੇ ਨੇ। ਤਾਂ ਹੁਣ ਕੀ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਜ਼ੋਰ ਲਾ ਰੱਖਿਆ ਕਿ ਅਸੀਂ ਮਜੀਠੀਆ ਨੂੰ ਨਹੀਂ ਨਿਕਲਣ ਦੇਵਾਂਗੇ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਪੀਲ ਤੇ ਅਪੀਲ ਕਰ ਰਹੇ ਨੇ। ਔਰ ਹਾਂ, ਮੈਂ ਤੁਹਾਨੂੰ ਯਾਦ ਵੀ ਕਰਵਾ ਦਿਆਂ, ਇੱਕ ਅਪੀਲ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ, ਯਾਨੀ ਮਜੀਠੀਆ ਦੀ ਸਕੀ ਭੈਣ ਆ ਉਹ, ਉਹਨਾਂ ਨੇ ਇੱਕ ਅਪੀਲ ਕੀਤੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਿ ਭਾਈ ਤੁਸੀਂ ਸੜਕਾਂ ਤੇ ਆ ਜਾਓ ਸਾਰੇ ਪੰਜਾਬ ਦੇ ਲੋਕ, ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਜਿਹੜਾ ਕਿ ਸਾਡੀ ਮਦਦ ਜ਼ਰੂਰ ਕਰਨੀ ਹੈ ਤਾਂ ਕਿ ਮਜੀਠੀਆ ਬਾਹਰ ਆ ਜਾਵੇ। ਔਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦਾ ਰੁਖ ਕੀ ਸੀ? ਹਾਈ ਕੋਰਟ ਦੇ ਅੱਗੇ ਜਾ ਕੇ ਪੰਜਾਬ ਦੀਆਂ ਮਾਵਾਂ ਭੈਣਾਂ, ਬਹੁਤ ਸਾਰੇ ਹੋਰ ਬਜ਼ੁਰਗ ਬੱਚੇ, ਉਹਨਾਂ ਨੇ ਇਹ ਗੱਲ ਦਾ ਰੌਲਾ ਪਾ ਦਿੱਤਾ ਸੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਨਾਭਾ ਦੀ ਜੇਲ੍ਹ ਨਹੀਂ, ਇਹਨੂੰ ਤਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟੋ।
ਪਰ ਦੂਜੇ ਪਾਸੇ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਔਰ ਜਿਹੜੀ ਐਮਐਲਏ ਬਣਨ ਨੂੰ ਲੈ ਕੇ ਗੱਲ ਹੈ, ਬੜੀ ਹੀ ਇੰਟਰਸਟਿੰਗ ਹੈ, ਕਿਉਂਕਿ ਕਈ ਵਾਰ ਤੁਸੀਂ ਵੀ ਸੁਪਨਾ ਦੇਖਿਆ ਹੋਣਾ ਕਿ ਅਸੀਂ ਐਮਐਲਏ ਬਣ ਜਾਈਏ। ਬਹੁਤੇ ਸਾਡੇ ਪੰਜਾਬ ਦੇ ਵਿੱਚੋਂ ਹੋਣਗੇ ਭੈਣ ਭਰਾ, ਪਰ ਇੱਥੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਟਿਕਟਾਂ ਦਾ ਵੀ ਹਵਾਲਾ ਦੇਣਾ ਪੈ ਰਿਹਾ। ਯਾਨੀ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਕੈਂਡੀਡੇਟ ਨਹੀਂ ਹੈ। ਕਿਉਂ ਨਹੀਂ ਹੈ? ਸੁਖਬੀਰ ਸਿੰਘ ਬਾਦਲ ਆਪਣੇ ਬੇਟੇ ਨੂੰ ਲੰਮੀ ਤੋਂ ਲਾਂਚ ਕਰ ਚੁੱਕੇ ਨੇ, ਕਿਉਂਕਿ ਉੱਥੋਂ ਉਹਨੂੰ ਚੋਣ ਲੜਾਇਆ ਜਾਊਗਾ। ਔਰ ਦੂਜੇ ਪਾਸੇ ਉੱਨੀ ਕੁ ਸਾਲਾਂ ਦੀ ਉਮਰ ਦੇ ਵਿੱਚ ਉਹ ਆਪਣੇ ਭਤੀਜੇ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰ ਰਹੇ ਨੇ। ਤਾਂ ਕਿ ਇੱਥੇ ਹੁਣ ਪੰਜਾਬ ਦੇ ਜਿਹੜੇ ਲੋਕ ਨੇ, ਉਹ ਕੀ ਕਹਿੰਦੇ ਆ ਜੀ? ਉਹ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਆਪਣੀ ਜਾਤੀ, ਆਪਣੀ ਪ੍ਰਜਾਤੀ ਤੇ ਆਪਣੇ ਪਰਿਵਾਰ ਨੂੰ ਪੰਜਾਬ ਦੇ ਅੰਦਰ ਵਿਕਸਿਤ ਹੋਣਾ ਦੇਖਣਾ ਚਾਹੁੰਦੇ ਨੇ। ਤਾਂ ਦੂਜੇ ਪਾਸੇ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਵੱਡੇ ਸੁਨੇਹੇ ਆ ਰਹੇ ਨੇ, ਕਹਿੰਦੀਆਂ ਇੱਕ ਤਾਂ ਤੁਹਾਡਾ ਜਿਹੜਾ ਮਜੀਠੀਆ, ਇਹਦੇ ਪਿੱਛੇ ਤੁਸੀਂ ਅਪੀਲ ਨਾ ਕਰੋ, ਕਿਉਂਕਿ ਉਹਨੇ ਪੂਰਾ ਪੰਜਾਬ ਹੀ ਨਹੀਂ ਬਲਕਿ ਵਰਲਡ ਤੱਕ ਚਿੱਟਾ ਪਹੁੰਚਾ ਦਿੱਤਾ ਸੀ। ਐਸੇ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਵਾਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਕਹੀ, ਖੁੱਲ੍ਹੇਆਮ ਕਹੀ। ਕਹਿੰਦਾ ਜੀ ਬਿਕਰਮ ਸਿੰਘ ਮਜੀਠੀਏ ਨੂੰ ਇਹਦੀ ਭੈਣ ਕਹਿੰਦੀ ਹੈ ਕਿ ਬੇਦੋਸ਼ਾ ਅੰਦਰ ਕਰ ਦਿੱਤਾ, ਹਰਸਿਮਰਤ ਕੌਰ ਬਾਦਲ ਦਾ ਬਿਆਨ ਸੀ। ਔਰ ਅੱਗੋਂ ਮੁੱਖ ਮੰਤਰੀ ਨੇ ਕੀ ਕਿਹਾ? ਉਹ ਕਹਿੰਦਾ ਜੀ ਇਹ ਚਿੱਟੇ ਦਾ ਤਸਕਰ ਹੀ ਨਹੀਂ ਬਲਕਿ ਖੁਦ ਆਪ ਚਿੱਟਾ, ਖੁਦ ਆਪ ਚਿੱਟਾ ਬਿਕਰਮ ਸਿੰਘ ਮਜੀਠੀਆ, ਇਹਨੂੰ ਚਿੱਟੇ ਦੇ ਨਾਂ ਤੋਂ ਜਾਣਿਆ ਜਾਂਦਾ। ਔਰ ਦੂਜੇ ਪਾਸੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਨੌਬਤ ਪਤਾ ਕਿਹੜੀ ਖੜ ਗਈ ਆ ਕੇ ਸਾਹਮਣੇ। ਇੱਕ ਪਾਸੇ ਉਹਨਾਂ ਦੇ ਵੱਡੇ ਵੱਡੇ ਪੱਤਰਕਾਰ ਚੱਕੇ ਜਾ ਰਹੇ, ਜਿਹੜੇ ਕਿ ਇਹਨਾਂ ਦੇ ਹੱਕ ਦੇ ਵਿੱਚ ਹਰ ਟਾਈਮ ਭਾਸ਼ਣ ਦਿੰਦੇ ਸੀ, ਉਹਨਾਂ ਲੋਕਾਂ ਨੂੰ ਨਸੀਹਤ ਮਿਲੀ ਹੈ। ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਆਪਣੀਆਂ ਟਿਕਟਾਂ ਨੂੰ ਲੈ ਕੇ ਉਸੇ ਮੁਕਾਮ ਤੇ ਪਹੁੰਚ ਚੁੱਕੇ ਨੇ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਸੀ, ਕਹਿੰਦਾ ਜਿਵੇਂ ਸਬਜ਼ੀ ਵੇਚਦੇ ਲੋਕ, ਇਸ ਤਰ੍ਹਾਂ ਇਹ ਸੁਖਬੀਰ ਸਿੰਘ ਬਾਦਲ ਕਹਿਣਗੇ ਕਿ ਆਜੋ ਭਾਈ ਟਿਕਟਾਂ ਲੈ ਲਓ, ਅਕਾਲੀ ਦਲ ਟਿਕਟਾਂ ਵੇਚ ਰਿਹਾ। ਤਾਂ ਕੀ ਹੁਣ ਇੱਥੇ ਅਕਾਲੀ ਦਲ ਨੂੰ ਇੱਕ ਪਾਸੇ ਡਾਇਨਾਸੌਰ ਦੇ ਨਾਲ ਨਚਾਇਆ ਜਾ ਰਿਹਾ ਸੀ ਸੁਖਬੀਰ ਬਾਦਲ ਨੂੰ, ਕਿ ਇਹ ਤਾਂ ਦੁਬਾਰਾ ਅਕਾਲੀ ਆ ਗਏ ਜੀ, ਡਾਇਨਾਸੌਰ ਆ ਗਏ ਜੀ। ਬਹੁਤੇ ਜਿਹੜੇ ਸਾਡੇ ਬੁੱਧੀਜੀਵੀ ਲੋਕ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਲਾਹਨਤਾਂ ਪਾ ਰਹੇ ਨੇ। ਉਹ ਕੀ ਕਹਿ ਰਹੇ ਆ ਜੀ? ਉਹ ਕਹਿੰਦੇ ਨੇ ਸੁਖਬੀਰ ਬਾਦਲ ਇੱਕ ਬੱਚਿਆਂ ਵਾਲੀਆਂ, ਇੱਕ ਪਾਗਲਾਂ ਵਾਲੀਆਂ ਹਰਕਤਾਂ ਤੇ ਉਤਰਿਆ। ਭਲਾ ਡਾਇਨਾਸੌਰ ਜੇਕਰ ਤੁਹਾਡੇ ਕੋਲ ਸੱਚਮੁੱਚ ਆ ਕੇ ਖੜ ਜਾਵੇ ਤੇ ਸਾਰਾ ਕੁਝ ਵਿੱਚ ਹੀ ਨਿਕਲ ਜਾਣਾ, ਕਿਉਂਕਿ ਜਿਹੜਾ ਉਹਨਾਂ ਦਾ ਸਰੂਪ ਸੀ, ਜਿਹੜਾ ਉਹਨਾਂ ਦਾ ਆਕਾਰ ਸੀ, ਜਿਹੜੀ ਉਹਨਾਂ ਦੀ ਗਰਜਨਾ ਸੀ, ਉਹਨੂੰ ਹੁਣ ਵੀ ਸੁਣ ਕੇ ਟੈਲੀਵਿਜ਼ਨ ਦੇ ਵਿੱਚ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤੇ ਸੁਖਬੀਰ ਬਾਦਲ ਡਾਇਨਾਸੌਰ ਦੇ ਸੰਗਲ ਪਾ ਕੇ ਸਾਬਤ ਕੀ ਕਰਨਾ ਚਾਹੁੰਦੇ ਨੇ? ਡਾਇਨਾਸੌਰਾਂ ਨੇ ਪੂਰੀ ਧਰਤੀ ਦਾ ਯਾਨੀ ਕਿ ਇੱਕ ਵਿਨਾਸ਼ ਕੀਤਾ, ਉਸ ਤੋਂ ਬਾਅਦ ਉਹਨਾਂ ਦੀ ਸਭਿਅਤਾ ਖਤਮ ਹੁੰਦੀ ਹੈ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਹੁਣ ਡਾਇਨਾਸੌਰ ਦੀ ਤਰ੍ਹਾਂ ਅਸੀਂ ਲੋਕਾਂ ਨੂੰ ਖਾ ਜਾਵਾਂਗੇ। ਇਹ ਲੋਕਾਂ ਦੀਆਂ ਕਹਾਣੀਆਂ, ਲੋਕਾਂ ਦੀਆਂ ਥਿਉਰੀਆਂ, ਅਕਸਰ ਸਿਆਣੇ ਸਿਆਣੇ ਲੋਕਾਂ ਨੇ ਇਹ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਮੂੰਹ ਤੇ ਥੋਪੀਆਂ ਨੇ।
ਤਾਂ ਹੁਣ ਸੁਖਬੀਰ ਬਾਦਲ ਦੇ ਆਖੇ ਲੱਗ ਕੇ ਪੰਜਾਬ ਦੇ ਲੋਕ ਭਲਾ ਸੜਕਾਂ ਤੇ ਉਤਰਨਗੇ? ਇਹ ਗੱਲ ਮੈਂ ਨਹੀਂ ਤੈਅ ਕਰ ਸਕਦਾ। ਇਹ ਗੱਲ ਮੈਂ ਸਾਡੇ ਹੀ ਪੰਜਾਬ ਦੇ ਵਿੱਚੋਂ ਜਾਣਨਾ ਚਾਹੁੰਦਾ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹੋਂ ਕਢਾਉਣ ਦੇ ਲਈ ਕੀ ਸੁਖਬੀਰ ਸਿੰਘ ਬਾਦਲ ਦੀ ਕਹੀ ਹੋਈ ਅਪੀਲ ਤੇ ਜਾਓਗੇ ਜਾਂ ਨਹੀਂ? ਉਹ ਤੁਹਾਡੇ ਫੈਸਲੇ ਨੇ, ਤੁਸੀਂ ਕਰੋਗੇ। ਪਰ ਦੂਜੇ ਪਾਸੇ ਸੁਖਬੀਰ ਬਾਦਲ ਨੂੰ ਬਹੁਤ ਵੱਡੇ ਤੋਂ ਵੱਡਾ ਝਟਕਾ ਲੱਗ ਰਿਹਾ ਜੀ। ਇੱਕ ਪਾਸੇ ਧਾਮੀ ਸਾਹਿਬ, ਇਹਨਾਂ ਦੇ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਜਥੇਦਾਰ, ਉਹਨਾਂ ਨੂੰ ਵੱਡੇ ਵੱਡੇ ਝਟਕੇ, ਉਹਨਾਂ ਦੇ ਪਰਚੇ ਦਰਜ ਹੋ ਰਹੇ ਨੇ ਧਾਮੀ ਵਰਗਿਆਂ ਤੇ। ਔਰ ਦੂਜੇ ਪਾਸੇ ਜਿਹੜਾ ਸੁਖਬੀਰ ਬਾਦਲ ਹੈ, ਸੁਖਬੀਰ ਸਿੰਘ ਬਾਦਲ ਨੂੰ ਤਾਂ ਪੰਜਾਬ ਦਾ ਮੁੱਖ ਮੰਤਰੀ ਗ੍ਰਿਫਤਾਰ ਕਰਨ ਨੂੰ ਫਿਰਦਾ। ਸਭ ਤੋਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਅੱਜ ਮੈਂ ਸਾਂਝੀ ਕਰਨ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਕਿਸੇ ਵੇਲੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰੀ ਲੈ ਸਕਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜੋ ਧਮਕੀਆਂ ਵੋਟਾਂ ਦੇ ਸਮੇਂ ਦਿੱਤੀਆਂ, ਗੈਂਗਸਟਰਵਾਦ ਕਿਹਾ, ਆਮ ਆਦਮੀ ਨੇ ਫੈਲਾ ਦਿੱਤਾ। ਗੈਂਗਸਟਰਵਾਦ ਇਹਨਾਂ ਨੇ ਖੁਦ ਫੈਲਾਇਆ, ਪਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਝੂਠੇ ਦੋਸ਼ ਲਾਏ ਸੀ, ਕਿਉਂਕਿ ਸੱਤਾ ਤੇ ਐਸਾ ਕਦੇ ਨਹੀਂ ਕਰਦੀ, ਕਿਉਂਕਿ ਆਲਰੇਡੀ ਉਹ ਸੱਤਾ ਦੇ ਵਿੱਚ ਨੇ ਔਰ ਜਿਹੜੇ ਲੋਕ ਸੱਤਾ ਦੇ ਵਿੱਚ ਨਹੀਂ ਹੈਗੇ, ਉਹ ਮੁੱਖ ਮੰਤਰੀ ਮੌਜੂਦਾ ਨੂੰ ਸਿੱਟਣ ਦੇ ਲਈ ਕੋਈ ਵੀ ਹਥਕੰਡਾ ਅਪਣਾ ਸਕਦੇ ਨੇ। ਉਹ ਗੈਂਗਸਟਰਾਂ ਤੋਂ ਧਮਕੀਆਂ ਵੀ ਦਵਾ ਸਕਦੇ ਨੇ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਨੂੰ ਪਤਾ ਕਿ ਲੋਕ ਤਾਂ ਉਹਨਾਂ ਨੂੰ ਹੀ ਕੋਸਣਗੇ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ। ਨਾ ਤਾਂ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਅੱਜ ਕੋਈ ਲੋਕ ਆਉਣ, ਨਾ ਕੱਲ੍ਹ ਆਉਣ। ਬਿਕਰਮ ਸਿੰਘ ਮਜੀਠੀਆ ਲੰਮਾ ਜਾ ਸਕਦਾ, ਕਿਉਂਕਿ ਜਿਹੜੀ ਮਜੀਠੀਏ ਦੀ ਸਜ਼ਾ ਨਾ, ਉਹ ਪੰਜਾਬ ਦੇ ਲੋਕਾਂ ਦਾ ਕਹਿਣਾ ਜੀ, ਪੰਜਾਬ ਦੀਆਂ ਮਾਵਾਂ ਭੈਣਾਂ ਰੋ ਰਹੀਆਂ ਨੇ ਕਿ ਬਿਕਰਮ ਮਜੀਠੀਆ ਨੇ ਅੱਸੀ ਪਰਸੈਂਟ ਲੋਕ ਪੰਜਾਬ ਦੇ ਵਿੱਚੋਂ ਨੌਜਵਾਨੀ ਘਟਾ ਦਿੱਤੀ, ਯਾਨੀ ਮਾਰ ਦਿੱਤੀ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਤੇ ਤੁਹਾਡਾ ਕੀ ਕਹਿਣਾ ਕਿ ਸੁਖਬੀਰ ਸਿੰਘ ਜਿਹੜੇ ਬਾਦਲ ਨੇ, ਉਹ ਅਪੀਲ ਤਾਂ ਕਰ ਚੁੱਕੇ ਨੇ, ਨਾਲ ਨਾਲ ਅਪੀਲ ਦੇ ਵਿੱਚ ਇਹ ਵੀ ਹੈ ਕਿ ਕੈਂਡੀਡੇਟ ਨਹੀਂ ਹੈ। ਜੇਕਰ ਤੁਸੀਂ ਕਿਸੇ ਨੇ ਐਮਐਲਏ ਬਣਨਾ ਤਾਂ ਤੁਸੀਂ ਕੋਸ਼ਿਸ਼ ਕਰ ਵੀ ਸਕਦੇ ਹੋ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।